ਦੋ ਗੱਲਾਂ ਸਤਪੁਰਸ਼ਾ ਕਈਆਂ ਸੀ ਇੱਕ ਤੇ 10 ਮਿੰਟ ਰੋਜ਼ ਗੁਰੂ ਗ੍ਰੰਥ ਸਾਹਿਬ ਤੇ ਚੌਰ ਕਰੋ ਇਹ ਨਿਭਾਨੇ ਗੁਰਦੁਆਰੇ ਜਾਓਗੇ ਜਦੋਂ ਚੌਰ ਕਰੋਗੇ ਤੁਹਾਡਾ ਪਿਆਰ ਗੁਰੂ ਗ੍ਰੰਥ ਸਾਹਿਬ ਨਾਲ ਪੈ ਜਾਏਗਾ ਜਦੋਂ ਤੁਹਾਡਾ ਪਿਆਰ ਗੁਰੂ ਗ੍ਰੰਥ ਸਾਹਿਬ ਨਾਲ ਪੈ ਗਿਆ ਫਿਰ ਵਜ਼ੀਰ ਰੁੱਲਦੇ ਨਹੀਂ ਮੇਤੋ ਲਖਾ ਲਓ ਫਿਰ ਵਜ਼ੀਰ ਨਹੀਂ ਰੁੱਲਦੇ ਕਿਉਂ ਕਿਉਂਕਿ ਜਦੋਂ ਤੁਸੀਂ ਗਾਖ ਬਣ ਗਏ ਨਾ ਤੁਸੀਂ ਬਾਣੀ ਕਥਾ ਸੁਣੀ ਤੁਸੀਂ ਰੁੱਲਣ ਦੇਣਾ ਹੀ ਨਹੀਂ ਆਖੋ ਸਤਨਾਮ ਸੇ ਇਹ ਸੱਚ ਹੈ ਗੁਰੂਮਖੋ ਅਸੀਂ ਵੀ ਮਾਰੇ ਦੀ ਗੋਦ ਚੋਂ ਨਿਕਲੇ ਆ ਤਿੰਨ ਚਾਰ ਸਾਲ ਗੁਰਦੁਆਰਾ ਸ੍ਰੀ 베ਰ ਸਾਹਿਬ ਸੁਲਤਾਨਪੁਰ ਲੋਧੀ 14 ਸਾਲ 9 ਮਹੀਨੇ 13 ਦਿਨ ਮੇਰੇ ਗੁਰੂ ਨਾਨਕ ਬੈਠੇ ਖੁਦ ਦਾਸ ਨੇ ਤਿੰਨ ਸਾਲ ਕ੍ਰੀਬਖੰਡ ਪੜ ਸਾਹਿਬ ਦੀ ਡਿਊਟੀ ਕੀਤੀ ਮਾਰੇ ਜੱਗੇ ਤਰਲਾ ਲਿਆ ਪਾਤਸ਼ਾਹ ਬੜੀ ਵੱਡੀ ਸੇਵਾ ਏ ਕਈ ਵਾਰੀ ਗਰੀਬੀ ਕਰਕੇ ਡਿਊਟੀ ਬੰਦਾ ਵੱਧ ਲਾਉਂਦਾ ਨੀਂਦ ਆ ਜਾਂਦੀ ਐ ਨੀਂਦ ਆਉਂਦੀ ਮਾਰੇ ਦੇ ਅੰਗ ਪੱਖੇ ਨਾਲ ਥਲ ਜਾਂਦੇ ਐ ਦਾਤਿਆ ਮੇਰ ਕਰ ਕਾਰਨ ਕੀ ਐ ਜਦੋਂ ਅਸੀਂ ਸੁਣਨਾ ਸ਼ੁਰੂ ਕਰਤਾ ਨਾ ਸਾਰੀ ਗੱਲ ਆ ਸੁਣਨ ਦੀ ਹੁਣ ਕੋਈ ਵੀ ਸਾਡੇ ਵੀਰ ਕਲਾਕਾਰ ਨੇ ਜਾਂ ਨੱਚਣ ਟੱਪਣ ਵਾਲੇ ਹੈ ਤੇ ਸਾਡੇ ਹੀ ਆ ਸਾਡੀਆਂ ਹੀ ਭੈਣਾ ਵੀਰ ਆ ਪਰ ਉਧਰ ਨੂੰ ਸਾਡੀ ਪੀੜ੍ਹੀ ਕਿਉਂ ਤਰੀ ਉਹ ਕੋਈ ਵੀ ਚੀਜ਼ ਨੈੱਟ ਤੇ ਸ਼ੇਅਰ ਕਰਦੇ ਆ ਤੇ ਮਿੰਟੋ-ਮਿੰਟੀ ਲੱਖਾਂ ਕਰੋੜਾਂ ਬੰਦਾ ਉਹਨੂੰ ਚੱਕ ਲੀਂਦਾ ਤਾਂ ਕਰਕੇ ਫਿਰ ਮਾੜੇ ਤੋਂ ਮਾੜਾ ਨੱਚਣ ਟੱਪਣ ਵਾਲਾ ਵੀ ਚੰਗੀ ਕੋਠੀ ਚੰਗੀ ਗੱਡੀ ਤੇ 4 ਪੈਸਿਆਂ ਦਾ ਮਾਲਕ ਬੰਦਾ ਲੋਕ ਸੁਣਦੇ ਆ ਸਭ ਤੋਂ ਪਹਿਲਾਂ ਗੁਰਮਤ ਦਾ ਸੱਸਾ ਸੁਣੋ